ਸੰਗਤ ਜੀ, ਵੀਰ 8 ਮਹੀਨੇ ਤੋਂ ਮੰਜੇ ਤੇ ਪਿਆ ਤੜਫ ਰਿਹਾ, ਅੱਜ ਰੋਂਦਾ ਦੇਖਿਆ ਨਹੀਂ ਗਿਆ। ਕਿਰਪਾ ਕਰਕੇ ਇਹ ਵੀਡੀਓ ਇੰਨੀ ਸ਼ੇਅਰ ਕਰਿਓ ਕਿ ਇਹ ਵੀਰ ਦਾ ਇਲਾਜ ਹੋ ਜੇ। 8 ਮਹੀਨੇ ਹੋ ਗਏ ਐਕਸੀਡੈਂਟ ਹੋਏ ਨੂੰ। ਬੱਚੇ ਆ ਨਿੱਕੇ ਨਿੱਕੇ, ਮਾਂ ਵਾ, ਘਰ ਵਾਲੀ ਆ, ਹਾਲਾਤ ਇੰਨੇ ਬੁਰੇ, ਕੋਈ ਹਿਸਾਬ ਨਹੀਂ। ਗੁਰਸਿੱਖ ਪਰਿਵਾਰ ਆ। ਸੰਗਤ ਜੀ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਸਰਵਣ ਸਿੰਘ, ਪਿੰਡ ਹੈਗਾ ਧਰਮਕੋਟ ਪੱਤਨ, ਡੇਰਾ ਬਾਬਾ ਨਾਨਕ ਵੱਲ। ਮੇਰਾ ਵੀਰ ਜੀ ਐਕਸੀਡੈਂਟ ਹੋ ਗਿਆ ਆ, ਟਿੱਪਰ ਚਲਾਉਂਦਾ ਹਾਂ। ਬੱਸ ਬਚਾਉਂਦਿਆਂ ਬਚਾਉਂਦਿਆਂ, ਉਹਦੇ ਵਿੱਚ ਛੋਟੇ ਛੋਟੇ ਬੱਚੇ ਸੀ, ਉਹਨਾਂ ਨੂੰ ਬਚਾਉਂਦਿਆਂ ਬਚਾਉਂਦਿਆਂ ਮੈਂ ਆਪਣਾ ਹੀ ਨੁਕਸਾਨ ਕਰ ਬੈਠਾ ਹਾਂ। ਕਿਉਂ ਉਹਦੇ ਵਿੱਚ ਬੱਚੇ ਛੋਟੇ ਜਿਹੇ, ਮੈਨੂੰ ਇੰਨਾ ਨਹੀਂ ਪਤਾ ਵੀ ਮੇਰੇ ਇੰਨੇ ਸੱਟ ਲੱਗ ਜਾਣੀ ਆ। ਕਿਉਂ ਇੱਕਦਮ ਬੱਸ ਆ ਗਈ, ਜੇ ਉਹਦੇ ਵਿੱਚ ਮਾਰਦਾ ਉਹ ਬੱਸ ਪਲਟਣੀ, ਓਵਰਲੋਡ ਟਿੱਪਰ ਸੀ। ਹਾਂਜੀ, ਮੇਰੇ ਕੋਲ ਜਿੰਨਾ ਵੀ ਪੈਸਾ ਹੈਗਾ ਸੀ ਮੈਂ ਲਾ ਚੁੱਕਾ ਹਾਂ, ਸਾਰੇ ਹਸਪਤਾਲਾਂ 'ਚੋਂ ਮੈਂ ਤੰਗ ਆ ਗਿਆ। ਫਿਰ ਰਿਸ਼ਤੇਦਾਰਾਂ ਕੋਲ ਮੰਗ ਮੰਗ ਕੇ ਸਾਰਾ ਮੈਂ ਇਲਾਜ ਕਰਾਇਆ ਹੋਇਆ। ਛੋਟਾ ਜਿਹਾ ਬੱਚਾ ਮੇਰਾ 10 ਸਾਲਾਂ ਦਾ, ਸਕੂਲੇ ਜਾਂਦੇ ਆ, ਸਕੂਲ ਵਾਲੇ ਵੀ ਕਹਿੰਦੇ ਆ ਖਰਚਾ ਭੇਜੋ। ਖਰਚਾ ਕਿੱਥੋਂ ਆਏ? ਜੇ ਮੈਂ ਹੀ ਨਾ ਕਮਾਵਾਂਗਾ ਤਾਂ ਖਰਚਾ ਕਿੱਥੋਂ ਘਰ ਦਾ ਚੱਲੇਗਾ? ਮੈਂ ਹੀ ਇਕੱਲਾ ਕਮਾਉਣ ਵਾਲਾ, ਮੇਰਾ ਬਾਪ ਡੈਡੀ ਮੇਰਾ ਵੀ ਹੈ ਨਹੀਂ, ਮਾਤਾ ਹੈ ਤੇ ਮੇਰੇ ਨਾਲ ਦੀ ਹੈ।
ਇਹ ਕੀ ਨਾਂ ਤੁਹਾਡਾ?
ਮੇਰਾ ਨਾਂ ਹੈਗਾ ਸਰਵਣ ਸਿੰਘ।
ਸਰਵਣ ਸਿੰਘ ਜੀ।
ਹਾਂਜੀ।
ਸਰਵਣ ਸਿੰਘ ਜੀ, ਕੀ ਗੱਲ ਹੋਈ ਸੀ ਲੱਤ ਨੂੰ?
ਇਹ ਵੀਰ ਜੀ ਗੱਡੀ ਚਲਾਉਂਦੇ ਹਾਂ ਟਿੱਪਰ। ਇਹ ਰੇਤਾ ਬਜਰੀ ਲੈ ਕੇ ਆਉਂਦੇ ਆ ਮੀਰਥਲ ਵੱਲੋਂ। ਅੱਛਾ। ਠਾਕੁਰ ਦੁਆਰੇ ਤੋਂ। ਅੰਮ੍ਰਿਤਸਰ ਦਾ ਲੋਡ ਸੀ, ਉਸ ਗੱਡੀ ਦੀ ਬ੍ਰੇਕ ਦੇ ਵਿੱਚ ਫਾਲਟ ਪੈ ਗਿਆ। ਬੱਸ ਬਚਾਉਂਦਿਆਂ ਬਚਾਉਂਦਿਆਂ ਮੈਂ ਆਪਣਾ ਹੀ ਨੁਕਸਾਨ ਕਰ ਬੈਠਾ। ਉਹਦੇ ਵਿੱਚ, ਬੱਸ ਦੇ ਵਿੱਚ ਹੀ ਛੋਟੇ ਛੋਟੇ ਬੱਚੇ। ਕਿਉਂ ਜੇ ਉਹਨਾਂ ਦੇ ਵਿੱਚ ਵੱਜਦੀ ਤਾਂ ਵੀ ਉਹਨਾਂ ਦਾ ਵੀ ਨੁਕਸਾਨ, ਮੈਂ ਆਪਣਾ ਹੀ ਕਰ ਬੈਠਾ। ਮੈਨੂੰ ਇੰਨਾ ਨਹੀਂ ਜੀ ਪਤਾ ਜੀ ਮੇਰੇ ਇੰਨੀ ਗਰੀਬ ਦੇ ਸੱਟ ਲੱਗ ਜਾਣੀ। ਹਾਂਜੀ।
ਤੇ ਵੀਰੇ, ਜਦੋਂ ਦੀ ਸੱਟ ਲੱਗੀ ਆ, ਕਿੱਦਾਂ ਤੁਸੀਂ ਆਪਣਾ ਖਰਚਾ ਕਰਾਇਆ, ਕਿੱਦਾਂ ਤੁਸੀਂ ਗੁਜ਼ਾਰਾ ਕਰਦੇ ਰਹੇ ਹੁਣ ਤੱਕ?
ਖਰਚਾ ਵੀਰ ਜੀ ਇਦਾਂ ਹੀ ਰਿਸ਼ਤੇਦਾਰਾਂ ਕੋਲ ਫੜ ਫੁੜ ਕੇ।
ਤੇ ਕਿੰਨਾ ਚਿਰ ਹੋ ਗਿਆ ਸੱਟ ਲੱਗੀ ਨੂੰ?
ਸੱਟ ਲੱਗੀ ਨੂੰ 8 ਮਹੀਨੇ ਹੋ ਜਾਣਗੇ। ਮੈਂ ਮੰਜੀ ਤੇ ਹੀ ਰਹਿੰਦਾ ਹਾਂ, ਬਹੁਤ ਤੰਗ ਆ। ਰਾਤ ਨੂੰ ਮੈਨੂੰ ਚੀਕਾਂ ਬੜੀਆਂ ਬੜੀਆਂ ਵੱਜਦੀਆਂ, ਪੀੜ ਬਹੁਤ ਹੁੰਦੀ ਹੈ ਮੇਰੇ। ਹਾਂਜੀ।
ਤੇ ਵੀਰੇ, ਕੋਈ ਸੰਗਤ ਨੂੰ ਬੇਨਤੀ ਕਰਨੀ ਹੋਏ, ਜੋ ਅਸੀਂ ਵੀ ਬੇਨਤੀ ਕਰਦੇ ਹਾਂ ਸੰਗਤ ਅਗਾੜੀ ਵੀ ਆਪਣੀ ਕਮਾਈ ਚੋਂ ਤਿਲ ਫੁੱਲ ਹਿੱਸਾ ਦਸਵੰਧ ਜਿਹੜਾ ਇਹ ਵੀਰ ਦੇ ਲੇਖੇ ਲਾਇਆ ਜਾਵੇ, ਤਾਂ ਜੋ ਇਹ ਵੀਰ ਆਪਣੇ ਬੱਚਾ, ਆਪਣਾ ਪਰਿਵਾਰ, ਆਪਣੀ ਘਰ ਵਾਲੀ, ਆਪਣੀ ਮਾਂ ਨੂੰ ਸੰਭਾਲ ਸਕੇ। ਤੇ ਵੀਰੇ, ਤੁਸੀਂ ਵੀ ਇਦਾਂ ਹੀ ਸੰਗਤ ਅਗਾੜੀ ਬੇਨਤੀ ਕਰ ਦਿਓ।
ਕਰਨੇ ਵੀਰ ਜੀ, ਕੋਈ ਵੀ ਮੇਰਾ ਵੀਰ ਭਰਾ ਮੇਰੀ ਵੀਡੀਓ ਵੇਂਹਦਾ ਆ, ਕੋਈ ਵੀ 10 5 ਜਿੰਨੇ ਵੀ ਹੋਊਗਾ, ਅਗਲੇ ਮੇਰੇ ਜੋ ਵੀ ਖਾਤੇ 'ਚ ਪਾਉਣਾ, ਖਾਤੇ ਜਿੱਦਾਂ ਵੀ ਤੁਸੀਂ ਕਰ ਸਕਦੇ ਜੇ, ਮੇਰਾ ਗਰੀਬ ਦਾ ਇਲਾਜ ਹੋ ਜੇ। ਮੇਰਾ ਛੋਟਾ ਜਿਹਾ ਬੱਚਾ, ਚਲੋ ਮੈਂ ਵੀ ਕਿਸੇ ਤਰ੍ਹਾਂ ਪੜ੍ਹਾ ਸਕਾਂ ਉਹਨੂੰ ਮਾੜਾ ਚੰਗਾ, ਆਪਣਾ ਘਰ ਦਾ ਮੇਰਾ ਸਰਕਲ ਚੱਲ ਸਕੇ। ਮੈਂ ਹਾਂ ਹੀ ਇਕੱਲਾ ਕਮਾਉਣ ਵਾਲਾ।
ਕੋਈ ਨਹੀਂ ਵੀਰੇ, ਵਾਹਿਗੁਰੂ ਕਿਰਪਾ ਕਰੇਗਾ। ਤੇ ਸੰਗਤ ਦੇ ਅਗਾੜੀ ਕੋਈ ਮਤਲਬ ਕਿ ਹਨਾ, ਇਹ ਕੋਈ ਵੱਡੀ ਅਮਾਉਂਟ ਨਹੀਂ ਆ ਕੋਈ ਸੰਗਤ ਜੀ, ਜ਼ਿਆਦਾ ਖਰਚਾ ਨਹੀਂ ਆਉਣਾ। ਵੱਧ ਤੋਂ ਵੱਧ, ਵੱਧ ਤੋਂ ਵੱਧ ਵੀ ਲਾ ਕੇ ਚੱਲੋ ਕਿ 1 ਲੱਖ ਰੁਪਏ ਦਾ ਖਰਚਾ।
ਤੇ ਜਿੰਨੀ ਸੰਗਤ ਵੀਡੀਓ ਵੇਂਹਦੀ ਹੈ, ਜੇ 2-2, 4-4 ਰੁਪਈਏ, 10-10 ਰੁਪਈਏ ਵੀ ਜੇ ਭੇਜਣੇ ਸ਼ੁਰੂ ਕਰੇ ਫੋਨ 'ਚ, ਤੇ ਵੀਰ ਦਾ ਇਲਾਜ ਹੋ ਜਾਣਾ। ਤੇ ਆਓ ਆਪਾਂ ਰਲ ਮਿਲ ਕੇ ਆਪਾਂ ਇਹ ਵੀਰ ਦੀ ਮਦਦ ਕਰੀਏ। ਇੱਕ ਸਾਡਾ ਆਪਣਾ ਵੀਰ ਹੈ ਇਹ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।